ਕਹਿਣ ਦਾ ਮਤਲਬ ਹੈ ਵੀ ਹਾਂ, ਬਿਲਕੁਲ ਜੀ।
ਨੌ ਵਾਲੀ ਜਿਹੜੀ ਇੱਕੀ ਤੱਕ ਸੀਗੀ
ਮੰਨ ਲਓ ਵੀ ਜੇ ਉਹ ਐਗਜ਼ੀਕਿਊਸ਼ਨ ਲੈਣ ਵੀ ਆਉਂਦੇ ਆ, ਐਡਮਿਨਿਸਟ੍ਰੇਸ਼ਨ ਸਟੇਟਸ ਕੋ ਅਗਰ ਮੇਨਟੇਨ ਕਰ ਲੈਂਦਾ ਵਾ, ਤਾਂ ਫਿਰ ਉਹਦੀ ਜ਼ਰੂਰਤ ਨਹੀਂ ਹੈਗੀ ਪੋਜੈਸ਼ਨ ਦੀ। ਜਿਹੜਾ ਪੋਜੈਸ਼ਨ ਉਹਨੇ ਲਿੱਤਾ ਵਾ, ਉਹ ਕਾਗਜ਼ ਉਹਦੇ ਨਾਂ ਤੇ ਨਹੀਂ ਬੋਲਦਾ।
ਲੀਗਲ ਵੇ ਨਾਲ ਵੀ ਅਸੀਂ ਕਰ ਲਾਂਗੇ।
ਬਿਲਕੁਲ ਠੀਕ ਹੈ। ਉਹ ਜਿਹੜਾ ਜਗ੍ਹਾ ਤੇ ਉਹਨੇ ਕਬਜ਼ਾ ਕੀਤਾ ਵਾ, ਉਹ ਜਗ੍ਹਾ ਉਹਦੇ ਨਾਂ ਤੇ ਹੀ ਨਹੀਂ ਬੋਲਦੀ। ਕਾਰਨ ਕੀ ਸੀ? ਚੌਦਾਂ ਮਰਲੇ ਫਰੰਟ ਤੇ ਬੋਲਦੇ ਸੀ, ਉਹਨੇ ਫਰੰਟ ਤੋਂ ਬੈਕ ਤੇ ਸ਼ਿਫਟ ਕਰ ਲਿਆ, ਬੈਕ ਤੇ ਉਹਨੇ ਕਬਜ਼ਾ ਲੈ ਲਿਆ, ਬੈਕ ਦੀ ਜਗ੍ਹਾ ਵਾਲਮੀਕੀ ਆਸ਼ਰਮ ਦੇ ਨਾਂ ਤੇ ਬੋਲਦੀ ਹੈ।
ਜਿਹੜੀ ਮਲਕੀਅਤ ਆ, ਉਹ ਸਮਾਜ ਦੇ ਨਾਂ ਕੀਤੀ ਜਾਵੇ ਔਰ ਏਡੀਸੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ। ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਰ-ਬਾਰ ਉੱਥੇ ਕਬਜ਼ਾ ਜਾਂ ਥ੍ਰੈਟ ਕਾਲਾਂ, ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਵਾ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਸਮਾਜ ਇਕਜੁੱਟ ਹੋ ਕੇ ਅੱਜ ਤੁਰਿਆ। ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ, ਚਾਹੇ ਬੀਜੇਪੀ, ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕ ਵਾਂ। ਜੇ ਇਹੋ ਜਿਹੇ ਹਰਕਤਾਂ ਕਰਨ ਤੋਂ ਬਾਜ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਇਹ ਮੈਸੇਜ ਜਾਂ ਕਾਲਾਂ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ, ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ 'ਚ ਬੰਦ ਕਰ ਲਓਗੇ, ਇਹ ਨਹੀਂ ਹੋਣਾ। ਇਹ ਸਾਡੀ ਚੇਤਾਵਨੀ ਹੈ। ਹਮੇਸ਼ਾ ਸਮਾਜ ਲਈ ਖੜੇ ਆ ਔਰ ਸਮਾਜ ਦੇ ਨਾਲ ਖੜੇ ਆ।
ਪੋਲੀਟੀਕਲ ਪ੍ਰੈਸ਼ਰ ਵੀ ਪੈ ਰਿਹਾ ਤੁਹਾਡੇ ਉੱਤੇ ਕੋਈ ਜਿਹੜੀ?
ਪੋਲੀਟੀਕਲ ਪ੍ਰੈਸ਼ਰ, ਜਦੋਂ ਵੀ ਕੋਈ ਕਿਸ- ਕੋਈ ਇਹੋ ਜੀ ਘਟਨਾ ਹੁੰਦੀ ਹੈ, ਨੈਚੁਰਲੀ ਗੱਲ ਆ ਵੀ ਰਾਜਨੀਤੀ ਹਮੇਸ਼ਾ ਹੀ ਪੈ- ਜਿਹੜੀ ਪਿੱਠ ਪਿੱਛੇ ਰਹਿ ਕੇ ਵਾਰ ਜ਼ਰੂਰ ਕਰਦੀ ਆ। ਹੋ ਸਕਦਾ ਇਹਦੇ ਵਿੱਚ ਵੀ ਰਾਜਨੀਤੀ ਦਬਾਅ ਜਿਹੜਾ ਜ਼ਰੂਰ ਹੋਵੇ। ਧੰਨਵਾਦ ਜੀ, ਜੈ ਭੀਮ।
ਹਾਂਜੀ। ਜੈ ਵਾਲਮੀਕੀ, ਜੈ ਰਵਿਦਾਸ। ਅੱਜ ਦਾ ਜਿਹੜਾ ਬੰਦ ਦੀ ਕਾਲ ਸੀ, ਉਹ ਅੱਜ ਹਜੇ ਤਾਈਂ ਹੋਲਡ ਹੈ। ਨਾ ਅਸੀਂ ਬੰਦ ਦੀ ਕਾਲ ਵਾਪਸ ਲਈ ਹੈ ਤਾਂ ਨਾ ਬੰਦ ਦਾ ਹਜੇ ਕੋਈ ਗੱਲ ਹੈ। ਤੇ ਧੰਨਵਾਦ ਇਹ ਕਰਦਾ ਵੀ ਪ੍ਰਸ਼ਾਸਨ ਨੇ ਜਲ ਕੱਲ ਜਿਹੜੀ ਪਹਿਲ ਕਦਮੀ ਕੀਤੀ ਆ, ਪ੍ਰਸ਼ਾਸਨ ਦਾ ਧੰਨਵਾਦ ਹੈ ਵੀ ਉਹਨਾਂ ਨੇ ਸਾਡੇ ਇਹ ਜਿਹੜੇ ਵਰਕਰ, ਸਾਡੇ ਲੀਡਰ ਹੈ, ਸਾਡੇ ਸਾਥੀ ਹੈ, ਇਹਨਾਂ ਨਾਲ ਮੀਟਿੰਗ ਕੀਤੀ ਆ। ਲੇਕਿਨ ਅੱਜ ਗਿਆਰਾਂ ਵਜੇ ਤੱਕ ਸਿਰਫ ਇਹ ਅੱਜ ਫੈਸਲਾ ਹੁਣ ਹੋਣਾ, ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ। ਸੋ ਮੈਂ ਸਮਝਦਾ ਵੀ ਅੱਜ ਜੋ ਵੀ ਹੋ ਰਿਹਾ, ਇਹ ਬਹੁਤ ਮਾੜੀ ਗੱਲ ਹੈ। ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਵਾਲਮੀਕੀ ਕੌਮ ਦਾ ਸੀ, ਵਾਲਮੀਕੀ ਕੌਮ ਦਾ ਹੈਗਾ, ਵਾਲਮੀਕੀ ਕੌਮ ਦਾ ਹੀ ਰਹੇਗਾ। ਇੱਥੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ। ਵਾਲਮੀਕੀ ਕੌਮ ਦਾ ਕੌਮ ਉਹਦੀ ਮਾਲਕ ਹੈ। ਡੇਢ ਸੌ ਸਾਲ, ਸੌ ਸਾਲ, ਡੇਢ ਦੋ ਸੌ ਸਾਲ ਪਹਿਲੇ ਦੇ ਸਾਡੇ ਜਿਹੜੇ ਬਜ਼ੁਰਗ, ਉੱਥੇ ਸ਼ਮਸ਼ਾਨ ਘਾਟ ਸੀ, ਉੱਥੇ ਸੰਸਕਾਰ ਅਸੀਂ ਆਪ ਕਰਦੇ ਕਰ- ਕਰਨ ਜਾਂਦੇ ਰਹੇ ਹਾਂ। ਸੋ ਅੱਜ ਕੁਝ ਲੋਕ ਸ਼ਰਾਰਤੀ ਆ ਕੇ ਕਬਜ਼ਾ ਕਰਨ, ਮੈਂ ਸਮਝਦਾ ਬਹੁਤ ਮਾੜੀ ਗੱਲ ਹੈ। ਸੋ ਜਿਹੜੀ ਪ੍ਰਸ਼ਾਸਨ ਨੇ ਸਾਡੀ ਨਾਲ ਬੈਠਕ ਕੀਤੀ ਹੈ, ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਅਤੇ ਇਹ ਇਹ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਚੇਤਾਵਨੀ ਦਿੰਦਾ ਵੀ ਤੁਸੀਂ ਬਾਜ ਆ ਜਾਓ। ਸਾਡੇ ਜਿਹੜੇ ਨੌਜਵਾਨ ਹੈ, ਇਹ ਡਰਨ ਵਾਲੇ ਨਹੀਂ, ਇਹ ਘਬਰਾਉਣ ਵਾਲੇ ਨਹੀਂ, ਦੌੜਨ ਵਾਲੇ ਨਹੀਂ। ਸੋ ਇੱਕ ਵਾਰੀ ਫੇਰ ਸਾਰੀ ਵਾਲਮੀਕੀ ਕੌਮ ਦਾ ਧੰਨਵਾਦ, ਤੁਹਾਡਾ ਪੱਤਰਕਾਰਾਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਆ, ਔਰ ਸ਼ਹਿਰ ਵਾਸੀਆਂ ਦਾ ਧੰਨਵਾਦ ਜਿਹੜੇ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਬੰਦ ਕਰਨ ਲਈ ਮੰਨ ਗਏ ਸੀ। ਲੇਕਿਨ ਪ੍ਰਸ਼ਾਸਨ ਨਾਲ ਜਿਹੜੀ ਗੱਲ ਹੋਈ ਆ, ਉਹਦੇ ਕਰਕੇ ਅਸੀਂ ਜੋ ਪ੍ਰਸ਼ਾਸਨ ਨਾਲ ਤੇ ਅਸੀਂ ਆਪਸ ਵਿੱਚ ਵਾਲਮੀਕੀ ਸਭਾ ਦੇ ਜਿਹੜੇ ਵੀ ਅਹੁਦੇਦਾਰ ਉਹ ਬੈਠ ਕੇ ਜੋ ਫੈਸਲਾ ਕਰਾਂਗੇ, ਹੁਣ ਇਹ ਤੁਹਾਡੇ ਦਸ ਵੀਹ ਮਿੰਟ ਅੱਧੇ ਘੰਟੇ ਦੇ ਵਿੱਚ ਫੈਸਲਾ ਹੋ ਜਾਏਗਾ। ਧੰਨਵਾਦ।
ਹਾਂਜੀ ਕਰਨਜੋਤ ਜੀ।
ਸਭ ਨੂੰ ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਹੁਸ਼ਿਆਰਪੁਰ ਬੰਦ ਦੀ ਕਾਲ ਜਿਹੜੀ ਆ ਸਮੂਹ ਵਾਲਮੀਕੀ ਸਮਾਜ ਵੱਲੋਂ ਦਿੱਤੀ ਗਈ ਸੀਗੀ, ਕਿਉਂਕਿ ਭਗਵਾਨ ਵਾਲਮੀਕੀ ਆਸ਼ਰਮ ਦੀ ਜੋ ਜਗ੍ਹਾ ਸੀ ਉਹਦਾ ਡਿਸਪਿਊਟ ਚੱਲ ਰਿਹਾ ਸੀਗਾ। ਉਸ ਚੱਕਰ ਦੇ ਵਿੱਚ ਜਿਹੜੀ ਇਹ ਕਾਲ ਅਸੀਂ ਵਾਪਸ ਕੁਇਟ ਕੀਤੀ ਗਈ ਹੈ। ਪ੍ਰਸ਼ਾਸਨ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਹੈ ਇਸ ਚੀਜ਼ ਦੇ ਉੱਤੇ, ਐਡਮਿਨਿਸਟ੍ਰੇਟਰ ਨੇ, ਕਿ ਅਸੀਂ ਇਹ ਜਿਹੜੀ ਜਗ੍ਹਾ ਤੁਹਾਨੂੰ ਪੂਰਨ ਤੌਰ ਤੇ ਕਲੀਅਰ ਕਰਵਾ ਕੇ ਦੇਵਾਂਗੇ, ਉਹਦੀ ਉਸਾਰੀ ਵੀ ਕਰਾਵਾਂਗੇ, ਉਹਦੇ ਚਾਰ ਦੀਵਾਰੀ ਵੀ ਔਰ ਜਿਹੜੀ ਮਾਲਕੀਅਤ ਵੀ ਆ ਉਹ ਵੀ ਜਿਹੜੀ ਅਸੀਂ ਆਸ਼ਰਮ ਦੇ ਨਾਮ ਉਹਦੀ ਰਜਿਸਟਰੀ ਕਰਾ ਕੇ ਦੇਵਾਂਗੇ। ਇਸ ਕਰਕੇ ਕੁਇਟ ਕੀਤੀ ਗਈ ਹੈ। ਕੁਇਟ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇਹਨੂੰ ਦੁਬਾਰਾ ਕਾਲ ਨੂੰ ਦੇਵਾਂਗੇ ਨਹੀਂ। ਜੇ ਪ੍ਰਸ਼ਾਸਨ ਨੇ ਸਾਡੀ ਗੱਲ ਨਾ ਸੁਣੀ, ਅਸੀਂ ਤਕੜੇ ਹੋ ਕੇ ਦੁਬਾਰਾ ਕਰਾਂਗੇ। ਜ਼ਿਲ੍ਹਾ ਹੁਣ ਤਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਆਪਾਂ, ਜ਼ਿਲ੍ਹਾ ਵੀ ਬੰਦ ਕਰਾਉਣ ਵਾਲੇ ਆ, ਪੰਜਾਬ ਵੀ ਔਰ ਹੋਰ ਪਿਆ ਤਾਂ ਭਾਰਤ ਵੀ ਬੰਦ ਕਰਵਾ ਦੇਵਾਂਗੇ ਅਸੀਂ। ਔਰ ਅਸੀਂ ਸਫਾਈ ਕਰਮਚਾਰੀ ਯੂਨੀਅਨ ਦੇ ਮਾਧਿਅਮ ਤੋਂ ਮੈਂ ਕਰਨਜੋਤ ਆਦੀਆ ਤੇ ਰਾਜਾ ਹੰਸ ਪ੍ਰਧਾਨ ਦੋਨੋਂ ਜਾਣੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੇ ਪ੍ਰਸ਼ਾਸਨ ਨੇ ਅੱਖ ਦੇ ਵਿੱਚ ਬਾਲ ਹੋਇਆ ਸਾਨੂੰ ਇਨਸਾਫ ਦਿਵਾਉਣ ਦੇ ਵਿੱਚ ਜਾਂ ਸਾਡੀ ਜਗ੍ਹਾ ਲੈਣ ਦੇ ਵਿੱਚ ਕੋਈ ਵੀ ਇਹਨਾਂ ਵੱਲੋਂ ਕੁਤਾਹੀ ਕੀਤੀ ਗਈ, ਤਾਂ ਅਸੀਂ ਪੂਰੇ ਪੰਜਾਬ ਪੰਜਾਬ ਦੇ ਵਿੱਚ ਸਫਾਈ ਦਾ ਕੰਮ ਬੰਦ ਕਰਵਾਵਾਂਗੇ ਔਰ ਕੂੜੇ ਦੇ ਢੇਰ ਲੱਗੂਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ।
ਵਾਲਮੀਕੀ ਚੌਂਕ ਦੇ ਵਿੱਚ ਅੱਜ ਮੁਲਾਕਾਤ ਹੋਈ ਹੈ ਐਂਡ ਬੜੇ ਸੁਖਾਲੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵਾਲਮੀਕ ਆਸ਼ਰਮ ਨੂੰ ਲੈ ਕੇ ਜੋ ਵਿਵਾਦ ਉਤਪੰਨ ਹੋਇਆ, ਉਹਦੇ ਸੰਬੰਧੀ ਕੁਝ ਜਿਹੜੇ ਨੇ ਕਾਨੂੰਨੀ ਨੁਕਤਿਆਂ ਦੇ ਨਾਲ ਲੈਸ ਆਪਣਾ ਕੱਲ੍ਹ ਇੱਕ ਮੈਮੋਰੈਂਡਮ, ਮੰਗ ਪੱਤਰ ਜਿਹੜਾ ਹੈ ਉਹ ਦੇਣਗੇ, ਜਿਹਦੇ 'ਚ ਆਪਣੀ ਸਥਿਤੀ ਜਿਹੜੀ ਪੂਰੀ ਸਪਸ਼ਟ ਕਰਨਗੇ ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬਣਦੀ ਹੋਏਗੀ ਕਾਨੂੰਨੀ ਤੌਰ ਤੇ ਐਂਡ ਫੌਰੀ ਉਹ ਕੀਤੀ ਜਾਏਗੀ। ਐਂਡ ਇਹਦੇ ਬਾਰੇ ਕੱਲ੍ਹ ਸਵੇਰ ਗਿਆਰਾਂ ਵਜੇ ਦਾ ਟਾਈਮ ਜਿਹੜਾ ਮਿੱਥਿਆ ਗਿਆ, ਕੱਲ੍ਹ ਸਵੇਰ ਨੁਮਾਇੰਦੇ ਵਾਲਮੀਕ ਸਮਾਜ ਦੇ ਸਾਰੇ ਦੇ ਸਾਰੇ ਆਪਣੇ ਵੱਲੋਂ ਮੰਗ ਪੱਤਰ ਲਿਖਤੀ ਲੈ ਕੇ ਆਣਗੇ deputy commissioner office, D C office, ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕਰਨੀ ਹੋਏਗੀ ਤੁਰੰਤ ਅਸੀਂ ਕਰਾਂਗੇ। ਤੇ ਜਿੱਥੋਂ ਤੱਕ ਤੇ ਅੱਜ ਦੇ ਬੰਦ ਦੀ ਕਾਲ ਹੈ ਤੇ ਉਹਦੇ ਬਾਬਤ ਸਾਡੇ ਵੱਲੋਂ ਬੇਨਤੀ ਕੀਤੀ ਗਈ ਕਿ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਵਧੀਆ ਰੱਖੀਏ ਐਂਡ ਜਦ ਆਲਰੇਡੀ ਪ੍ਰਸ਼ਾਸਨ ਜਿਹੜਾ ਹੈ, ਕੱਲ੍ਹ ਵੀ ਸ਼ਾਮੀ ਸਾਡੀ ਬਹਿ ਕੇ ਮੀਟਿੰਗ ਹੋਈ ਹੈ, ਅੱਜ ਵੀ ਸਾਡੀ ਸਵੇਰ ਮੀਟਿੰਗ ਇਹਨਾਂ ਦੇ ਨਾਲ ਹੋਈ ਹੈ, ਤੇ ਪ੍ਰਸ਼ਾਸਨ ਜਦ ਆਪ ਹੀ ਆਪ ਹੀ ਇੰਨੇ ਇੰਟਰਸਟ ਦੇ ਨਾਲ ਲੱਗਾ ਹੋਇਆ ਕਿ ਇਸ ਜਿਹੜਾ ਮਸਲੇ ਦਾ ਜਿਹੜਾ ਸੁਲਝਾ ਹੋ ਜਾਏ ਕਿਸੇ ਤਰੀਕੇ, ਤੇ ਇਹਨਾਂ ਵੱਲੋਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਗਿਆ ਤੇ ਜਿਹੜੀ ਬੰਦ ਦੀ ਕਾਲ ਹੈ ਉਹ ਵਾਪਸ ਲਈ ਗਈ। ਇੱਦਾਂ ਦਾ ਅੱਜ ਕੋਈ ਵੀ ਬੰਦ ਨਹੀਂ ਹੈ।
ਪਰ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਇਹ ਮੰਗ ਨਾ ਮੰਨਦਾ ਤਾਂ ਅਸੀਂ ਵੀ ਲਗਾਤਾਰ ਬੰਦ ਰੱਖਾਂਗੇ।
ਇਹਦੇ ਸੰਬੰਧੀ ਇੱਦਾਂ ਕਿ ਜਿਵੇਂ ਮੇਰੇ ਕੋਲ ਦੱਸਿਆ ਗਿਆ ਕਿ ਕੱਲ ਇਹਨਾਂ ਵੱਲੋਂ ਮੰਗ ਪੱਤਰ ਜਿਹੜਾ ਲੈ ਕੇ ਆਇਆ ਜਾਏਗਾ ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬਣਦੀ ਹੋਏਗੀ, ਅਸੀਂ ਵਚਨਬੱਧ ਨਾਲ ਕਾਰਵਾਈ ਕਰਾਂਗੇ। ਐਂਡ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤਮਈ ਰੱਖਣ ਲਈ ਜੋ ਵੀ ਬੰਦਾ ਹੋਏਗਾ, ਉਹ ਸਾਡੀ ਜ਼ਿੰਮੇਵਾਰੀ ਅਸੀਂ ਕਰਨਾ ਹੈ।
ਕੋਈ ਟਾਈਮ ਬਾਉਂਡ ਵੀ ਹੋਇਆ ਸਰ ਕੋਈ ਟਾਈਮ?
ਨਹੀਂ, ਇਹਦੇ ਬਾਰੇ ਕੱਲ ਮੰਗ ਪੱਤਰ ਲੈ ਕੇ ਆਉਣਗੇ, ਉਸ ਤੋਂ ਬਾਅਦ ਗੱਲਬਾਤ ਹੋਏਗੀ। ਠੀਕ ਹੈ।